ਪੰਜਾਬ ਸਰਕਾਰ ਵੱਲੋਂ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਲੱਗੇ ਕਿਸਾਨੀ ਮੋਰਚੇ ਨੂੰ ਉਠਾ ਦਿੱਤਾ ਗਿਆ। ਵੱਡੀ ਪੁਲਿਸ ਉੱਥੇ ਤੈਨਾਤ ਕੀਤੀ ਗਈ ਸੀ, ਜੇਸੀਬੀ ਮਸ਼ੀਨਾਂ ਤੇ ਹੋਰ ਬੁਲਡੋਜ਼ਰ ਵੀ ਫੇਰਿਆ ਗਿਆ। ਇਸ ਲੈ ਕੇ ਕਿਸਾਨਾਂ ਦੇ ਵਿੱਚ ਵਿਰੋਧ ਹੈ ਤੇ ਸਾਡੇ ਨਾਲ ਇਸ ਸਮੇਂ ਜੁੜ ਚੁੱਕੇ ਨੇ ਕਿਸਾਨ ਨੇਤਾ ਰੁਲਦੂ ਸਿੰਘ ਮਾਨਸਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਰੁਲਦੂ ਸਿੰਘ ਮਾਨਸਾ ਸਾਹਿਬ, ਕਿਵੇਂ ਦੇਖਦੇ ਪੰਜਾਬ ਸਰਕਾਰ ਦੇ ਇਸ ਕਾਰਵਾਈ ਨੂੰ ਜੀ?
ਇਹ ਮੰਦਭਾਗੀ ਹੈ ਜੀ, ਅਸੀਂ ਇਹਦੀ ਨਿੰਦਿਆ ਕਰਦੇ ਹਾਂ।
ਜੀ
ਬਹੁਤ ਮਾੜਾ ਕੰਮ ਕਰਿਆ, ਚਾਹੇ ਪੰਜਾਬ ਸਰਕਾਰ ਨੇ ਕਰਿਆ, ਸੈਂਟਰ ਨੇ ਕਰਿਆ।
ਜੀ
ਸ਼ਾਂਤਮਈ ਅੰਦੋਲਨ ਚੱਲ ਰਿਹਾ ਸੀ, ਕਿਸਾਨ ਕੋਈ ਭੰਨ ਤੋੜ ਨਹੀਂ ਕਰ ਰਹੇ ਸੀ, ਕੁਛ ਨਹੀਂ ਕਰ ਰਹੇ ਸੀਗੇ।
ਜੀ
ਤੇ ਇਹਦੇ ਸੰਬੰਧ ਦੇ ਵਿੱਚ ਅਸੀਂ ਐਮਰਜੈਂਸੀ ਮੀਟਿੰਗ ਸੱਦ ਲਈ, ਤਿੰਨ ਵਜੇ ਮੀਟਿੰਗ ਆ ਸਾਡੀ ਕਿਸੇ ਥਾਂ ਤੇ।
ਜੀ।
ਮੈਂ ਮੀਟਿੰਗ ਤੇ ਜਾ ਰਿਹਾ ਗਾ ਤੇ ਮਤਲਬ ਇਸ ਗੱਲ ਦੀ ਨਿੰਦਿਆ ਕਰ ਸਕਦੇ, ਹੋਰ ਤਾਂ ਹਜੇ ਕੀ ਕਰ ਸਕਦੇ ਹਾਂ। ਮੀਟਿੰਗ 'ਚ ਫੈਸਲਾ ਤਾਂ ਗਾਹਾਂ ਸੋਚਾਂਗੇ।
ਨਹੀਂ, ਇਹਦੇ 'ਚ ਸਾਰੇ ਧੜੇ ਹੋਣਗੇ ਜੀ?
ਜਿਹੜੀਆਂ ਸਾਡੇ ਬੱਤੀ ਜਥੇਬੰਦੀਆਂ ਹੈਗੀਆਂ, ਉਹਨਾਂ ਤੋਂ ਇੱਕ ਕਮੇਟੀ ਬਣੀ ਹੋਈ ਹੈ ਗਿਆਰਾਂ ਮੈਂਬਰੀ, ਉਹਨਾਂ ਦੀ ਮੀਟਿੰਗ ਹੈ।
ਅੱਛਾ ਜੀ। ਪਰ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਨੇ ਤੇ ਉਹਨਾਂ ਦੇ ਵੀ ਯਾਰੇ ਕਹਿੰਦੇ ਕਿ ਇਹ ਸਰਕਾਰ ਪੰਜਾਬ ਦੇ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਆ, ਲੇਕਿਨ ਪੰਜਾਬ ਦੀ ਆਰਥਿਕ ਅਵਸਥਾ ਵੀ ਖਰਾਬ ਹੋ ਰਹੀ ਸੀ, ਇਸ ਕਰਕੇ ਕਿਸਾਨ ਸਾਡਾ ਸਹਿਯੋਗ ਕਰਨ।
ਆਹੋ, ਇੱਕ ਪਾਸੇ ਕੁੱਟੀ ਜਾਓ, ਇੱਕ ਪਾਸੇ ਬਰਿਆਈ ਜਾਓ ਵੀ ਨਾਲ ਆ, ਕਾਹਦੇ ਨਾਲ ਹੋ ਤੁਸੀਂ?
ਜੀ
ਰਸਤਾ ਕਿਸਾਨਾਂ ਨੇ ਥੋੜ੍ਹਾ ਰੋਕਿਆ ਜੀ, ਰਸਤਾ ਤਾਂ ਹਰਿਆਣਾ ਸਰਕਾਰ ਨੇ ਰੋਕਿਆ ਹੋਇਆ, ਕੰਧਾਂ ਕੱਢੀਆਂ।
ਜੀ।
ਕਿਸਾਨਾਂ ਨੇ ਕਦੋਂ ਰੋਕਿਆ ਰਸਤਾ?
ਜੀ।
ਅਸੀਂ ਆਪਦੇ ਲੰਘਣ ਵਾਸਤੇ ਵੀ ਰਸਤਾ ਰੱਖਦੇ ਹੁੰਦੇ ਹਾਂ, ਉਹ ਟਰਾਲੀਆਂ ਕੋਲੇ ਪਹੁੰਚਣਾ ਮਾੜੀ ਜਿਹੀ ਐਂ ਤੇ ਵਹੀਕਲ ਹੌਲੀ ਲੰਘ ਜਿਆ ਕਰਦੇ, ਜੇ ਮੂਹਰੇ ਕੰਧ ਨਾ ਕੱਢਦੇ ਉਹ।
ਹੂੰ ਹੂੰ
ਮਤਲਬ ਇਹ ਮਤਲਬ ਸਰਕਾਰ ਨੇ ਬਹੁਤ ਮੰਦਭਾਗਾ ਕੰਮ ਕਰਿਆ, ਪੰਜਾਬ ਸਰਕਾਰ ਨੇ ਜੇ ਕਰਿਆ, ਇਹਨੂੰ ਪੁੱਠੀ ਪਊਗੀ।
ਉਹ ਕਹਿ ਰਹੇ ਨੇ ਕਿ ਪੰਜਾਬ ਦੇ ਹਾਈਵੇ ਨਾ ਰੋਕੇ ਜਾਣ, ਪੰਜਾਬ ਦੀ ਤਰੱਕੀ ਦੇ ਵਿੱਚ ਅੜਿੱਕੇ ਨਾ ਡਾਉਣ ਪੰਜਾਬ ਦੇ ਕਿਸਾਨ।
ਜਿਹੜੀ ਪਾਰਟੀ ਆਪ ਸੰਘਰਸ਼ਾਂ ਚੋਂ ਨਿਕਲੀ ਆਵੇ, ਭੁੱਖ ਹੜਤਾਲਾਂ ਚੋਂ ਨਿਕਲੀ ਹੋਵੇ, ਧਰਨੇ ਦਿੱਤੇ ਹੋਣ, ਦਿੱਲੀ ਜਾ ਕੇ ਇਹਨੇ ਤਿੰਨ ਧਰਨੇ ਜੋ ਕੇਜਰੀਵਾਲ ਦੇ ਫੜਿਆ ਜੋ ਧਰਨਾ ਦਿੱਤਾ, ਉਹ ਸਾਨੂੰ ਮੱਤ ਦਿੰਦੀ ਹੈ ਵੀ ਤੁਸੀਂ ਸੜਕਾਂ ਨਾ ਰੋਕੋ, ਧਰਨੇ ਨਾ ਦਿਓ।
ਜੀ।
ਇਹ ਸਾਡਾ ਮੌਲਿਕ ਅਧਿਕਾਰ ਹੈ ਧਰਨੇ ਦੇਣਾ, ਮੁਜ਼ਾਹਰੇ ਕਰਨਾ, ਮਤਲਬ ਇਹ ਸਰਕਾਰਾਂ ਦਾ ਰੋਕਣ ਦਾ ਕੀ ਹੱਕ ਬਣਦਾ ਹੈਗਾ?
ਸਰਕਾਰ ਤੇ ਇਹ ਵੀ ਕਹਿੰਦੀ ਹੈ ਕਿ ਪੰਜਾਬ ਦੀ ਆਰਥਿਕਤਾ, ਉਦਯੋਗ ਤੇ ਜਿਹੜੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਨਹੀਂ ਮਿਲ ਰਹੇ ਸੀ, ਉਹ ਕਿਸਾਨੀ ਅੰਦੋਲਨ ਕਰਕੇ ਹੀ ਪ੍ਰਭਾਵ ਪੈ ਰਿਹਾ ਸੀ ਜੀ।
ਅਸੀਂ ਕਿਤੇ ਹਟਾਇਆ ਵੀ ਕਿਸੇ ਨੂੰ ਨੌਕਰੀ ਨਾ ਦਿਓ, ਮਤਲਬ ਘਰੇ ਬੈਠੇ ਕਿਸਾਨ ਨੌਜਵਾਨ ਨੂੰ ਨੌਕਰੀ ਦੇਣ, ਮਜ਼ਦੂਰਾਂ ਨੂੰ ਰੁਜ਼ਗਾਰ ਦੇਣ, ਮਤਲਬ ਜਿਹੜਾ ਨਰੇਗਾ 'ਚ ਉਹ ਸੱਤ ਸੌ ਸੱਤ ਸੌ ਰੁਪਏ ਦਿਹਾੜੀ ਕਰਨ। ਅਸੀਂ ਕਦੋਂ ਹਟਾਉਂਦੇ ਇਹਨਾਂ ਨੂੰ?
ਜੀ।
ਅਸੀਂ ਕਦੇ ਕਿਹਾ ਵੀ ਇਹਨਾਂ ਨੂੰ ਨੌਕਰੀ ਨਾ ਦਿਓ ਜਾਂ ਨਰੇਗਾ ਦੀ ਦਿਹਾੜੀ ਨਾ ਵਧਾਓ?
ਜੀ।
ਅਸੀਂ ਤਾਂ ਮੰਗ ਕਰਦੇ ਵੀ ਉਹਨਾਂ ਨੂੰ ਨੌ ਨੌਜਵਾਨਾਂ ਨੂੰ ਨੌਕਰੀ ਮਿਲਦੀ ਜਾਂਦੀ ਹੈ ਤੇ ਮਤਲਬ ਨਰੇਗਾ ਦਿਹਾੜੀ ਵਧਾਉਣੀ ਚਾਹੀਦੀ, ਸਾਡੀ ਤਾਂ ਮੰਗ ਹੈ ਇਹ।
ਜੀ। ਹੂੰ ਉਹ ਤੇ ਇਹ ਵੀ ਕਿਸਾਨਾਂ ਤੇ ਇਲਜ਼ਾਮ ਮੜ ਤੇ ਦੋਸ਼ੀ ਬਣਾ ਦਿੱਤਾ ਸਰਕਾਰ ਵੱਲੋਂ ਕਿਸਾਨਾਂ ਨੂੰ ਕਿ ਹਾਈਵੇ ਤੇ ਸੜਕਾਂ ਦੇ ਲਗਾਤਾਰ ਬੰਦ ਹੋਣ ਕਰਕੇ ਪੰਜਾਬ ਦਾ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਜਿਹਦੀ ਭਰਪਾਈ ਨਹੀਂ ਹੋ ਸਕਦੀ।
ਇੱਕ ਰਸਤਾ ਰੋਕਿਆ ਜੇ ਮੰਨ ਲਓ ਕੱਲ ਜੇਕਰ ਦਿੱਲੀ ਨੂੰ ਇੱਕ ਰਸਤਾ ਥੋੜ੍ਹੀ ਜਾਂਦਾ ਹੈ, ਮੇਰਾ ਖਿਆਲ ਚਾਰ ਚਾਰ ਰਸਤੇ ਜਾਂਦੇ ਨੇਗੇ ਲੋਕ, ਦੂਜੇ ਪਾਸੇ ਆਈ ਜਾਂਦੇ, ਸਾਰਾ ਕੁਝ ਚੱਲਦੇ ਸੀ ਨਾ।
ਜੀ। ਜੀ ਜੀ ਜੀ
ਦੇਖੋ ਅੰਦੋਲਨ ਅੰਦੋਲਨ ਤਾਂ ਲੜਨਾ ਹੀ ਪਊ ਸਾਨੂੰ, ਫਿਰ ਅੰਦੋਲਨ ਫਿਰ ਕਿਹੜੇ ਤਰੀਕੇ ਦਾ ਕਰੀਏ?
ਜੀ।
ਇਹ ਅਸੀਂ ਮੋਦੀ ਸਾਨੂੰ ਦਿੱਲੀ ਨਹੀਂ ਜਾਣ ਦਿੰਦਾ, ਇਹ ਸਾਨੂੰ ਚੰਡੀਗੜ੍ਹ ਨਹੀਂ ਵੜਨ ਦਿੰਦਾ।
ਜੀ।
ਇਹਦਾ ਜਿਵੇਂ ਜਿਹੜੇ ਕਦਮਾਂ ਦੇ ਮੋਦੀ ਤੁਰਦਾ, ਉਸੇ ਕਦਮਾਂ 'ਤੇ ਚੱਲ ਪਿਆ। ਚਲੋ ਆਉਣ ਵਾਲਾ ਸਮਾਂ ਦੱਸੂ ਕੀ ਬਣਦਾ।
ਜੀ।
ਪਰ ਜਿਹੜੀ ਕੱਲ੍ਹ ਸੈਂਟਰ ਦੇ ਵਜ਼ੀਰ ਵੀ ਆਏ, ਮੀਟਿੰਗ ਵੀ ਹੋਈ, ਫਿਰ ਅਗਲੇ ਹੁਣ ਫਿਰ ਚਾਰ ਮਈ ਨੂੰ ਮੀਟਿੰਗ ਸੱਦੀ ਗਈ, ਰਾਸਤੇ ਦੇ ਵਿੱਚ ਤੁਹਾਡੇ ਸਾਥੀ ਜਿਹੜੇ ਨੇ ਉਹ ਘੇਰ ਕੇ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਜੀ।
ਦੋ ਦੇਸ਼ਾਂ ਦੀ ਲੜਾਈ ਲੱਗਦੀ ਹੁੰਦੀ ਹੈ ਤੇ ਉਧਰ ਉਧਰ ਹੀ ਦੇਸ਼ਾਂ ਦੇ ਆਗੂ ਆਪ 'ਚ ਗੱਲ ਕਰਦੇ ਨੇ, ਕਦੇ ਇਸ ਤਰੀਕਾ ਦੀ ਉਹਨੂੰ ਗ੍ਰਿਫਤਾਰੀ ਜਾਂ ਉਹਨੂੰ ਫੜ ਲੈਣਾ ਉੱਥੇ ਕਦੇ ਨਹੀਂ ਹੋਇਆ। ਇਹ ਪਹਿਲੀ ਵਾਰ ਹੈ ਵੀ ਲੀਡਰਾਂ ਨੂੰ ਗੱਲ ਵਾਸਤੇ ਸੱਦ ਲਓ ਤੇ ਫਿਰ ਉਹਨੂੰ ਗ੍ਰਿਫਤਾਰ ਕਰ ਲਓ।
ਜੀ
ਸਾਰਿਆਂ ਨਾਲੋਂ ਵੱਡਾ ਮੰਦਭਾਗਾ ਕੰਮ ਇਹ ਹੈ।
ਜੀ।
ਹੂੰ
ਤੇ ਉਹ ਪੁਲਿਸ ਤੇ ਇਹ ਕਹਿ ਰਹੀ ਹੈ ਕਿ ਚੁੱਪ ਕਰਕੇ ਚਲੇ ਜਾਓ, ਅਸੀਂ ਬਜ਼ੁਰਗਾਂ ਦੇ ਨਾਲ ਲੜਨਾ ਨਹੀਂ ਚਾਹੁੰਦੇ, ਦਸ ਮਿੰਟ 'ਚ ਅਸੀਂ ਮੋਰਚਾ ਛਡਾ ਲਿਆ ਜੀ।
ਮਤਲਬ ਇੱਕ ਗੱਲ ਉਦੋਂ ਸਾਡੇ ਲੀਡਰ ਦਾ ਫਰਕ ਹੈਗਾ, ਅੱਧੇ ਲੀਡਰ ਉੱਥੇ ਰਹਿਣੇ ਚਾਹੀਦੇ ਸੀਗੇ, ਅੱਧੇ ਕਹਿੰਦੇ ਮੀਟਿੰਗ ਕਰਨਾ, ਅੱਧੇ ਲੀਡਰ ਰਹਿੰਦੇ ਤਾਂ ਮਾੜਾ ਮੋਟਾ ਉੱਥੇ ਖੜਕਾ ਦੜਕਾ ਹੁੰਦਾ, ਕੁਛ ਨਹੀਂ ਹੁੰਦਾ ਸੀਗਾ, ਜਿਹੜੇ ਦੇਖੀ ਜਾਂਦੀ ਕੀ ਬਣਦਾ।
ਜੀ ਜੀ ਜੀ।
ਹਾਂ
ਪਰ ਹੁਣ ਜਿਹੜੀ ਤੁਹਾਡੀ ਮੀਟਿੰਗ ਵਾ ਉਹਦੇ 'ਚ ਅਗਲੀ ਰਣਨੀਤੀ ਤੈਅ ਕੀਤੀ ਜਾਊਗੀ ਜੀ।
ਹਾਂ ਅਗਲੀ ਰਣਨੀਤੀ ਅਗਲੀ ਅਗਲੀ ਤਾਂ ਸਾਡਾ ਛੱਬੀ ਦਾ ਪ੍ਰੋਗਰਾਮ ਵੀ ਹੈ ਨਾ ਸਾਡਾ ਸਾਡਾ ਵੀ ਚੰਡੀਗੜ੍ਹ ਜਾਣਾ ਉਹ ਵੀ ਹੈ, ਤੇ ਬਾਕੀ ਕਿ ਹਮਲਾ ਹੋ ਗਿਆ ਇਹਦੇ ਬਾਰੇ ਵਿਚਾਰਾਂਗੇ।
ਜੀ ਜੀ। ਪਰ ਚੰਡੀਗੜ੍ਹ ਤੇ ਸਰਕਾਰ ਨੇ ਪਿਛਲੀ ਵਾਰ ਵੀ ਨਹੀਂ ਤੁਹਾਨੂੰ ਆਉਣ ਦਿੱਤਾ, ਉਦੋਂ ਵੀ ਸਾਰੇ ਤੁਹਾਨੂੰ ਵੀ ਅਰੈਸਟ ਕਰ ਲਿਆ ਸੀ ਜੀ।
ਹਾਂ ਕਰ ਲਿਆ ਜੀ, ਕੋਈ ਗੱਲ ਨਹੀਂ, ਸਾਡੇ ਤਾਂ ਨੰਬਰ ਬਾਅਦ ਦੇ ਜਦੋਂ ਜੇਲ੍ਹ 'ਚ ਭੇਜਦੇ ਨੇ। ਮੈਂ ਪਹਿਲਾਂ ਸੱਤ ਬਾਰਾਂ ਗਿਆ ਸੀਗਾ, ਨਾ ਸੱਤ ਸੱਤ ਜੇਲ੍ਹਾਂ 'ਚ ਕਦੀ ਅੱਠਵੀਂ 'ਚ ਆਇਆ ਆ, ਪਹਿਲਾਂ ਚੌਵੀ ਵਾਰ ਜਿਹੜੀ ਪੱਚੀ ਵਾਰ ਹੋ ਗਿਆ, ਨੰਬਰ ਹੀ ਵਧੇ ਨੇ, ਕੁਛ ਫਰਕ ਨਹੀਂ ਪੈਂਦਾ ਜਿਹੜਾ ਜੇਲ੍ਹਾਂ ਨਾਲ ਸਾਨੂੰ।
ਜੀ ਜੀ। ਪਰ ਹੁਣ ਤੁਹਾਨੂੰ ਲੱਗਦਾ ਕਿ ਗਾਂਹ ਸੈਂਟਰ ਹੁਣ ਜੇ ਪੰਜਾਬ ਸਰਕਾਰ ਨੇ ਮੋਰਚਾ ਉਠਾ ਦਿੱਤਾ, ਹੁਣ ਸੈਂਟਰ ਗੱਲ ਕਰਨ ਗੱਲ ਕਰਨ ਨੂੰ ਤਿਆਰ ਰਹੂਗਾ ਜੀ?
ਨਹੀਂ ਨਹੀਂ ਕਰਦਾ, ਉਹਦਾ ਮੋਰਚੇ ਲੱਗੇ ਤੋਂ ਨਹੀਂ ਕਰਦਾ, ਮੂੰਹ ਕਰ ਲੂਗਾ।
ਜੀ
ਇੰਨਾ ਲੰਮੀ ਗੱਲ ਪਾਉਣੀ ਉਹੀ ਹੈ ਨਾ ਉਹਨਾਂ ਦਾ ਸਾਰਾ ਕੰਮ।
ਜੀ
ਮੇਰੇ ਮੇਰੇ ਹਿਸਾਬ 'ਚ ਨਹੀਂ ਗੱਲ ਕਰੂਗਾ। ਇਹ ਗੱਲ ਕਰੂ ਕਿੱਦੇ ਜਿੱਦੇ ਅਸੀਂ ਇਕੱਠੇ ਹੋ ਗਏ।
ਜੀ।
ਇੱਕ ਮੰਦਭਾਗੀ ਗੱਲ ਹੈ ਜਿਹੜੇ ਸਾਡੇ ਆਪ 'ਚ ਪਾਟਕ ਪੈ ਰਹਿ ਗਿਆ, ਉਹ ਸਾਨੂੰ ਸਾਰੇ ਮਤਭੇਦ ਮੁਕਾ ਕੇ ਇਕੱਠੇ ਹੋਣਾ ਪਊਗਾ, ਫਿਰ ਦੁਬਾਰੇ ਕੋਈ ਅੰਦੋਲਨ ਦਾ ਐਲਾਨ ਕਰਨਾ ਪਊਗਾ।
ਪਰ ਜਿਵੇਂ ਹੁਣ ਡੱਲੇਵਾਲ ਸਾਹਿਬ ਦੀ ਸਥਿਤੀ ਆ, ਉਹਨਾਂ ਨੂੰ ਐਂਬੂਲੈਂਸ ਸਮੇਤ ਹੀ ਪੁਲਿਸ ਨੇ ਬੀਤੀ ਰਾਤ ਚੁੱਕ ਲਿਆ ਜੀ, ਉਹਨੂੰ ਕਿਵੇਂ ਦੇਖਦੇ ਤੁਸੀਂ?
ਮਾੜੀ ਗੱਲ ਕਰੀਏ, ਇੱਕ ਬੰਦਾ ਜੇ ਕਹਿ ਦਈਏ ਭੁੱਖ ਹੜਤਾਲ ਤੇ ਬੈਠਾ, ਕੁਛ ਖਾਧਾ ਨਹੀਂ, ਘੱਟੋ ਘੱਟ ਸੌ ਦਿਨ ਤੋਂ ਜ਼ਿਆਦਾ ਟੱਪ ਗਿਆ, ਫਿਰ ਉਹ ਬੰਦੇ ਨੂੰ ਗ੍ਰਿਫਤਾਰ ਕਰਨਾ।
ਜੀ।
ਡੱਲੇਵਾਲ ਕਿਹੜਾ ਨਾਕ ਚੱਕ ਕੇ ਲੜਦਾ ਸੀ, ਹੁਣ ਤਾਂ ਐਸੀ ਨਹੀਂ ਕਰਨਾ ਚਾਹੀਦਾ ਇਹਨੂੰ। ਜੇ ਸਿਆਣੀ ਸਰਕਾਰ ਹੁੰਦੀ, ਚੱਲ ਦੂਜੇ ਲੀਡਰ ਤਾਂ ਮਾੜਾ ਮੋਟਾ ਭਿੜਨ ਨੂੰ ਵੀ ਤਿਆਰ ਹੁੰਦੇ ਨੇ, ਡੱਲੇਵਾਲ ਤਾਂ ਕੋਈ ਭਿੜਨ ਨੂੰ ਤਿਆਰ ਵੀ ਨਹੀਂ ਹੈਗਾ ਸੀ, ਉਹਦਾ ਇੱਕ ਤਰ੍ਹਾਂ ਮੰਜੇ 'ਚ ਪਿਆ।
ਚਰਚਾ ਇਹ ਚੱਲ ਰਹੀ ਹੈ ਕਿ ਪੰਜਾਬ ਸਰਕਾਰ ਨੇ ਲੁਧਿਆਣੇ ਵਪਾਰੀਆਂ ਦੇ ਨਾਲ ਗੱਲ ਕੀਤੀ ਸੀ ਕਿ ਉਹ ਕਹਿੰਦੇ ਸੀ ਕਿ ਸਾਡੀ ਉਦਯੋਗ ਬੜਾ ਨੁਕਸਾਨ ਹੋ ਰਿਹਾ, ਸਾਨੂੰ ਸਮਾਨ ਲਿਆ ਲਿਜਾਉਣ ਲਿਆਉਣ ਵਾਸਤੇ ਛੱਡਣ ਵਾਸਤੇ ਬੜਾ ਟਾਈਮ ਤੇ ਪੈਸਾ ਦੋਨੇ ਖਰਚ ਹੋ ਰਹੇ ਨੇ ਜੀ।
ਅਸੀਂ ਨਹੀਂ ਨੁਕਸਾਨ ਕਰਦੇ। ਵਪਾਰੀਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਉਹਨਾਂ ਨੂੰ ਜਿਹੜੇ ਵੱਡੇ ਮਾਲ ਖੋਲ੍ਹਣਗੇ, ਅਡਾਨੀ ਅੰਬਾਨੀ ਖੋਲ੍ਹਣਗੇ, ਵਪਾਰ ਤਹਿਸ ਨਹਿਸ ਹੋਊਗਾ।
ਹੂੰ
ਉਹ ਜੇ ਤਿੰਨੇ ਕਾਲੇ ਕਾਨੂੰਨ ਦੀ ਆੜ੍ਹਤ ਦਾ ਕੰਮ ਸਰਕਾਰ ਮੰਡੀਆਂ ਖੋਹਣ ਨੂੰ ਫਿਰਦੀ ਸੀ, ਜੇ ਆਪਾਂ ਰਲ ਕੇ ਜਿੱਤਿਆ ਉਹ ਅੰਦੋਲਨ, ਮਤਲਬ ਵਪਾਰੀਆਂ ਨੂੰ ਭੁਲੇਖਾ ਹੈ।
ਜੀ।
ਅਸੀਂ ਨਹੀਂ ਨੁਕਸਾਨ ਕਰਦੇ, ਨੁਕਸਾਨ ਉਹਨਾਂ ਮੋਦੀ ਕਰੂਗਾ, ਅਡਾਨੀ ਅੰਬਾਨੀ ਕਰਨਗੇ। ਅਸੀਂ ਤਾਂ ਉਹਨਾਂ ਦੇ ਹੱਕ 'ਚ ਵਪਾਰੀਆਂ ਦੇ।
ਤਾਂ ਲੱਗਦਾ ਨਹੀਂ ਕਿ ਇਸ ਤਰ੍ਹਾਂ ਵਪਾਰੀ ਤੇ ਕਾਰੋਬਾਰੀ ਤੇ ਕਿਸਾਨ ਤੇ ਖੇਤ ਮਜ਼ਦੂਰ ਆਹਮਣੇ ਸਾਹਮਣੇ ਆ ਜਾਣਗੇ ਜੀ ਇਸ ਇਸ ਸਥਿਤੀ?
ਨਹੀਂ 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 ਜੇ ਕੁਛ ਸਰਕਾਰ ਦੇ ਪਿੱਠੂ ਹੋਣਗੇ ਉਹ ਸਾਡੇ ਖਿਲਾਫ ਬੋਲਣਗੇ, ਜਿਹੜੇ ਦੂਜੇ ਵਪਾਰੀ ਨਹੀਂ ਬੋਲਣਗੇ ਉਹ ਸਾਡੇ ਨਾਲ ਨੇ।
ਜਿਹੜੀ ਪਿੱਛੇ ਜੇ ਮੁੱਖ ਮੰਤਰੀ ਸਾਹਿਬ ਨੇ ਵੀ ਮੀਟਿੰਗ ਕੀਤੀ, ਉਦੋਂ ਵੀ ਤੁਹਾਡੇ ਤੇ ਸਰਕਾਰ ਦੇ ਵਿਚਕਾਰ ਤਲਖੀ ਵੱਧ ਗਈ ਸੀ ਜੀ। ਹੁਣ ਫਿਰ ਆ ਸ਼ੰਭੂ ਤੇ ਖਨੌਰੀ ਖਾਲੀ ਕਰਵਾ ਦਿੱਤੇ ਬਾਰਡਰ।
ਮੈਂ ਮੈਂ ਹਰਚਰਨ ਬਰਾੜ ਤੋਂ ਮੀਟਿੰਗਾਂ ਕਰਨ ਲੱਗਿਆ, ਪਹਿਲਾ ਮੁੱਖ ਮੰਤਰੀ ਦੇਖਿਆ ਜਿਵੇਂ ਆਮ ਸੱਤ ਜੱਟ ਰੁੱਸ ਕੇ ਭੱਜ ਜਾਂਦਾ ਲੜ ਕੇ ਵੀ ਮੈਂ ਨਹੀਂ, ਤੁਸੀਂ ਕਰ ਲਓ ਮੈਂ ਕਰ ਲਊ, ਪਹਿਲੀ ਵਾਰ ਇਹੋ ਜਿਹਾ ਮੁੱਖ ਮੰਤਰੀ ਵੇਖਿਆ।
ਜੀ।
ਹੂੰ।
ਤੇ ਹੁਣ ਅਜਿਹੀ ਸਥਿਤੀ ਦੇ ਕੀ ਲੱਗ ਰਿਹਾ ਜੀ ਕਿ ਸਰਕਾਰ ਤੇ ਆਰ ਪਾਰ ਦੀ ਲੜਾਈ ਤੇ ਆ ਗਈ, ਕਿਸਾਨ ਕੀ ਕਰਨਗੇ ਹੁਣ?
ਅਸੀਂ ਲੜਾਈ ਨਹੀਂ ਛੱਡਣੀ, ਨਾ ਸਾਡੇ ਗੁਰੂਆਂ ਨੇ ਛੱਡੀ ਹੈ, ਨਾ ਭਗਤ ਸਿੰਘ ਨੇ ਛੱਡੀ ਹੈ, ਨਾ ਚਾਚਾ ਅਜੀਤ ਸਿੰਘ ਨੇ। ਅਸੀਂ ਲੜਦੇ ਹੀ ਰਹਿਣਾ।
ਜੀ।
ਕਿਤੇ ਮਤਲਬ ਕਿਤੇ ਮਤਲਬ ਮੌਤ ਵੀ ਉੱਤੇ ਭਾਵੇਂ ਹਟ ਜਾਈਏ, ਨਹੀਂ ਅਸੀਂ ਲੜਦੇ ਹੀ ਰਹਿਣਾ। ਸਰਕਾਰ ਸਾਨੂੰ ਗ੍ਰਿਫਤਾਰ ਕਰੇ ਨਾ ਜਾਣ ਦੇਵੇ, ਸਾਡਾ ਸੰਘਰਸ਼ ਜਾਰੀ ਹੈ।
ਪਰ ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਕਿ ਮੈਂ ਤੇ ਸਾਰੀਆਂ ਮੰਗਾਂ ਮੰਨਣ ਨੂੰ ਤਿਆਰ ਜਿਹੜੀਆਂ ਪੰਜਾਬ ਦੇ ਸਰਕਾਰ ਨਾਲ ਸੰਬੰਧ ਰੱਖਦੇ, ਪਰ ਬਸ ਤੁਸੀਂ ਰਾਹ ਤੇ ਸੜਕਾਂ ਨਾ ਰੋਕਿਆ ਕਰੋ ਲੋਕਾਂ ਦੀ ਖੱਜਲ ਖੁਆਰੀ ਹੁੰਦੀ।
ਮੈਂ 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 ਤੁਹਾਡੇ ਰਾਹੀਂ ਗੱਲ ਕਹਿਣਾ ਚਾਹੁੰਦਾ, ਅਸੀਂ ਮੀਟਿੰਗ ਵੀ ਨਹੀਂ ਕਰਨਾ ਚਾਹੁੰਦੇ, ਤੁਹਾਨੂੰ ਲੋੜ ਨਹੀਂ। ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਮੋਦੀ ਸਾਡੀਆਂ ਮੰਗਾਂ ਮੰਨ ਜੇ, ਮੀਟਿੰਗ ਕਰਕੇ ਕਿਹੜਾ ਜਾ ਕੇ ਜੱਫੀ ਪਾਉਣੀ ਹੈ? ਅਸੀਂ ਕਿਹੜਾ ਭਗਵੰਤ ਨਾਲ ਜਾ ਕੇ ਜੱਫੀ ਪਾਉਣੀ ਹੈ?
ਜੀ।
ਮੰਗਾਂ ਦਾ ਐਲਾਨ ਕਰਤੇ, ਸਾਡਾ ਕੋਈ ਸਿਰ ਭਾਵੇਂ ਫਿਰ ਅਸੀਂ ਜਾਵਾਂਗੇ।
ਜੀ।
ਦੇਣਾ ਕੋਈ ਇਹਨੇ ਕਿਹਾ ਸੀਗਾ ਮੁਰਗੀ ਮਰੀ ਦੇ ਪੈਸੇ ਦੇਊਂਗਾ, ਮੈਂ ਇਹਦੇ ਵੀ ਨਹੀਂ ਦਿੱਤੇ।
ਜੀ। ਜੀ।
ਇਹਨੇ ਕਿਹਾ ਸੀ ਬਿਨਾਂ ਗਰਦੌਰੀ ਦੇ ਪੈਸੇ ਦੇਊਂਗਾ, ਕਿ ਕਿੱਥੇ ਦਿੱਤੇ ਨੇ ਪੈਸੇ?
ਜੀ। ਜੀ।
ਕੋਈ ਦਿੱਤਾ, ਦਵਾਨੀ ਨਹੀਂ ਦਿੱਤੀ, ਫਸਲਾਂ ਮਰ ਗਈਆਂ, ਅੱਗ ਨਾਲ ਕਣਕ ਸੜ ਗਈ, ਗਰਿਆਂ ਨਾਲ ਮਰ ਗਿਆ, ਇੱਕ ਦਵਾਨੀ ਨਹੀਂ ਦਿੱਤੀ। ਕਦੋਂ ਦਿੰਦੇ ਨੇ?
ਜੀ।
ਹਾਂ,
ਪਰ ਹੁਣ ਤੁਸੀਂ ਮੁੱਖ ਮੰਤਰੀ ਨੂੰ ਨਹੀਂ ਮਿਲੋਗੇ ਜੀ?
ਨਹੀਂ ਮੀਟਿੰਗ ਸੱਦੂ ਮਿਲੇ, ਮੈਨੂੰ ਤਾਂ ਅਸੀਂ ਕਦੇ ਨਹੀਂ ਭੱਜਦੇ, ਜਦੋਂ ਸੱਦਣਗੇ ਮਿਲਾਂਗੇ ਮਿਲਾਂਗੇ।
ਅੱਛਾ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ।